ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਸਵਾਗਤ ਹੈ ਜੀ। ਅੱਜ ਤੁਹਾਡੇ ਆਪਾਂ ਕਮੈਂਟਾਂ ਦੇ ਜਵਾਬ ਦੇਵਾਂਗੇ ਜੀ। ਮੈਂ ਇੱਕ ਪਾਕਿਸਤਾਨੀ ਸਲਵਾਰ ਦੀ ਕਟਿੰਗ ਦੀ ਵੀਡੀਓ ਪਾਈ ਸੀ, ਜਿਹਦੇ ਵਿੱਚ ਮੈਨੂੰ ਕਮੈਂਟ ਆ ਰਹੇ ਵਾਰੀ-ਵਾਰੀ। ਮੈਂ ਅੱਜ ਉਹ ਉਹਨਾਂ ਕਮੈਂਟਾਂ ਦੇ ਜਵਾਬ ਦਊਂਗੀ। ਸਲਵਾਰ ਦੀ ਕਟਿੰਗ ਦੇ ਵਿੱਚ ਕਟਿੰਗ ਦੇ ਵਿੱਚ ਕਮੈਂਟ ਆ ਰਹੇ, ਤੁਹਾਡੀ ਸਲਵਾਰ ਦੀ ਲੈਂਥ ਨੀਵੀਂ ਹੋ ਜੂਗੀ ਜੀ। ਤੁਹਾਨੂੰ ਮੈਂ ਦੱਸੂਗੀ ਤੁਹਾਡੀ ਸਲਵਾਰ ਦੀ ਲੈਂਥ ਨੀਵੀਂ ਹੁੰਦੀ ਹੈ ਕਿ ਨਹੀਂ ਜੀ, ਆਪਾਂ ਕਿਸ ਤਰੀਕੇ ਨਾਲ ਸਲਵਾਰ ਕੱਟੀ ਹੈ ਤੇ ਕਿਉਂ ਕੱਟੀ ਆ। ਠੀਕ ਹੈ ਜੀ। ਇਹ ਦੇਖੋ ਜੀ, ਆਪਣੇ ਕੋਲ ਮੰਨ ਕੇ ਚਲੋ ਜੀ ਆਪਣੇ ਕੋਲ ਸਲਵਾਰ ਦਾ ਕੱਪੜਾ ਡਬਲ ਫੋਲਡਿੰਗ ਕੱਪੜਾ ਜੀ, ਕੰਨੀ ਲੋਟ ਕੱਪੜਾ ਜੀ ਆਪਣਾ, ਇਹ ਆਹ ਕੰਨੀ ਲੋਟ ਹੈ ਜੀ। ਠੀਕ ਹੈ ਜੀ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਪਾਕਿਸਤਾਨੀ ਸਲਵਾਰ ਦੇ ਵਿੱਚ ਆਪਾਂ ਪੌਂਚੇ ਨਹੀਂ ਪਾਉਣੇ, ਸਿਰਫ ਕੁੰਦਿਆਂ ਵਾਲੀ ਸਲਵਾਰ ਹੁੰਦੀ ਹੈ ਜੀ। ਤੇ ਦੇਖੋ ਜੀ, ਮੰਨ ਕੇ ਚਲੋ ਆਪਣੇ ਕੋਲ ਸਲਵਾਰ ਦਾ ਕੱਪੜਾ ਹੈ ਜੀ ਤੇ ਆਪਣੀ ਸਲਵਾਰ ਦੀ ਲੈਂਥ ਕੰਪਲੀਟ ਹੈਗੀ ਹੈ ਜੀ। ਆਪਾਂ ਸਾਰੀ ਸਲਵਾਰ ਦੀ ਲੈਂਥ ਜੀ ਉੱਨੀ ਇੰਚ ਤਿਆਰ ਰੱਖਣੀ ਆ। ਠੀਕ ਹੈ ਜੀ। ਸਾਰੀ ਸਲਵਾਰ ਦੀ ਲੈਂਥ ਆਪਾਂ ਉੱਨੀ ਇੰਚ ਤਿਆਰ ਰੱਖਣੀ ਆ ਸੁਣੇ ਬੈਲਟ। ਠੀਕ ਹੈ ਜੀ। ਆਪਾਂ ਕੀ ਕਰਨਾ, ਦੇਖੋ ਇਧਰੋਂ ਆਪਣਾ ਆਊਗਾ ਜੀ ਪੌਂਚੇ ਵਾਲਾ ਸਿੱਧੇ ਵਾਲਾ ਪਾਸਾ। ਠੀਕ ਹੈ ਜੀ। ਇਧਰੋਂ ਆਊਗਾ ਜੀ ਆਪਣਾ ਆਸਣ ਵਾਲਾ ਪਾਸਾ। ਠੀਕ ਹੈ ਜੀ। ਤੇ ਆਪਾਂ ਉੱਨੀ ਇੰਚ ਸਾਰੀ ਸਲਵਾਰ ਤਿਆਰ ਰੱਖਣੀ ਆ। ਠੀਕ ਹੈ ਜੀ। ਆਪਾਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ, ਆਪਾਂ ਪੂਰਾ ਉੱਨੀ ਇੰਚ ਤੇ ਨਿਸ਼ਾਨ ਲਾ ਲੈਣਾ ਜਿੰਨੀ ਆਪਣੀ ਸਲਵਾਰ ਤਿਆਰ ਹੈ ਜੀ। ਠੀਕ ਹੈ ਜੀ। ਆਪਾਂ ਪੂਰਾ ਉੱਨੀ ਇੰਚ ਤੇ ਨਿਸ਼ਾਨ ਲਾ ਲਿਆ ਜਿੰਨੀ ਕਿ ਆਪਣੀ ਸਲਵਾਰ ਦੀ ਤਿਆਰ ਲੰਬਾਈ ਆ। ਇਧਰੋਂ ਵੀ ਆਪਾਂ ਪੂਰਾ ਉੱਨੀ ਇੰਚ ਤੇ ਨਿਸ਼ਾਨ ਲਾਇਆ। ਠੀਕ ਹੈ ਜੀ। ਆਪਾਂ ਪੂਰਾ ਨਿਸ਼ਾਨ ਲਾ ਲਿਆ ਜੀ ਦੋਨਾਂ ਪਾਸੇ ਜਿੰਨੀ ਆਪਣੀ ਸਲਵਾਰ ਤਿਆਰ ਹੈ। ਇਹਦੇ ਵਿੱਚ ਆਪਾਂ ਬੈਲਟ ਦਾ ਕੱਪੜਾ ਨਹੀਂ ਕੱਢਿਆ ਦੋਨਾਂ ਪਾਸੋਂ। ਇਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਜਿੱਥੋਂ ਆਪਣਾ ਪੌਂਚੇ ਵਾਲਾ ਪਾਸਾ ਹੈ, ਇੱਧਰ ਆਪਣਾ ਪੌਂਚੇ ਵਾਲਾ ਪਾਸਾ ਆ ਗਿਆ ਜੀ। ਇੱਧਰ ਕੀ ਕਰਨਾ ਜੀ, ਆਪਾਂ ਪੂਰਾ ਰੱਖਿਆ ਸੀਗਾ ਜੀ ਉੱਨੀ ਇੰਚ, ਇਹਦੇ ਵਿੱਚ ਆਪਾਂ ਢਾਲ ਪਾਉਣੀ ਆ ਜਿਹਦੇ ਨਾਲ ਕਿ ਆਪਣੀ ਸਲਵਾਰ ਦੇ ਮੂਹਰੇ ਕੱਪੜਾ ਪੌਂਚੇ ਉੱਪਰ ਨਾ ਆਵੇ ਸਲਵਾਰ ਵਾਲਾ ਕੱਪੜਾ। ਤੇ ਜੇ ਆਪਾਂ ਢਾਲ ਪਾਵਾਂਗੇ ਜੀ ਤਾਂ ਹੀ ਆਪਣਾ ਪੌਂਚੇ ਉੱਪਰ ਸਲਵਾਰ ਵਾਲਾ ਕੱਪੜਾ ਨਹੀਂ ਆਊਗਾ। ਠੀਕ ਹੈ ਜੀ। ਇਧਰੋਂ ਆਪਾਂ ਥੋੜਾ ਜਿਹਾ ਕੱਪੜਾ ਜ਼ਿਆਦਾ ਰੱਖਿਆ, ਕਿਉਂ? ਕਿਉਂਕਿ ਜਿਹੜੀ ਆਪਾਂ ਸਟ੍ਰੇਟ ਸਲਵਾਰ ਬਣਾਉਣੀ ਜੀ, ਕਈ ਵਾਰ ਹੁੰਦੀ ਪਿੱਛੋਂ ਚੱਕੀ ਜਾਂਦੀ ਆ। ਕਿਉਂ? ਆਪਣੀ ਆ ਜਿਹੜੀ ਆਹ ਵਾਲੀ ਕਾਟ ਹੁੰਦੀ ਨਾ, ਇਹ ਘੱਟ ਪੈਂਦੀ ਆ। ਘੱਟ ਪੈਣ ਦੇ ਕਾਰਨ ਆਪਣੇ ਜਿਹੜੇ ਪਿੱਛੋਂ ਤੋਂ ਸਲਵਾਰ ਕਈਆਂ ਦੀ ਚੱਕੀ ਜਾਂਦੀ ਆ ਤੇ ਉਹ ਪੌਂਚ ਵਧੀਆ ਨਹੀਂ ਲੱਗਦੀ। ਕਈਆਂ ਦੇ ਸੂਟ ਕਈ ਮੇਰੇ ਕੋਲ ਸਟਿਚ ਕਰਨ ਆਉਂਦੇ ਆ ਜੀ, ਉਹ ਕਹਿੰਦੇ ਸਾਡੇ ਪਿੱਛੋਂ ਸਲਵਾਰ ਚੱਕੀ ਜਾਂਦੀ, ਇਹਦਾ ਕੋਈ ਹੱਲ ਹੋਵੇ ਜੀ, ਇਹ ਕੋਈ ਸਲਵਾਰ ਸਾਡੇ ਪਿੱਛੋਂ ਚੱਕੀ ਨਾ ਜਾਵੇ, ਪਿੱਛੋਂ ਵੀ ਸਲਵਾਰ ਦੀ ਵਧੀਆ ਫਿਟਿੰਗ ਆਵੇ, ਅੱਗੋਂ ਵੀ ਸਲਵਾਰ ਦੀ ਵਧੀਆ ਪਰਫੈਕਟ ਫਿਟਿੰਗ ਆਵੇ। ਇਸ ਲਈ ਆਪਾਂ ਪੂਰਾ ਪੂਰਾ ਸਲਵਾਰ ਦਾ ਕੱਪੜਾ ਰੱਖਿਆ ਸੀਗਾ ਜੀ ਜਿੰਨੀ ਆਪਣੀ ਸਲਵਾਰ ਤਿਆਰ ਹੈ। ਦੇਖੋ ਇਧਰੋਂ ਤਾਂ ਆਪਾਂ ਪੂਰਾ ਉੱਨੀ ਇੰਚ ਕੱਪੜਾ ਰੱਖਿਆ ਜਿੰਨੀ ਆਪਣੀ ਸਲਵਾਰ ਤਿਆਰ ਹੈ ਜੀ। ਸਲਵਾਰ ਦੇ ਹਿਸਾਬ ਨਾਲ ਜੀ ਆਪਾਂ ਨੌਂ ਇੰਚ ਦਾ ਆਸਣ ਰੱਖਤਾ। ਠੀਕ ਹੈ ਜੀ, ਆ ਸਲਵਾਰ ਦੇ ਹਿਸਾਬ ਨਾਲ। ਤੇ ਜਿੰਨਾ ਆਪਾਂ ਪੌਂਚਾ ਰੱਖਣਾ, ਪੌਂਚਾ ਰੱਖਣਾ ਆਪਾਂ ਮੰਨ ਕੇ ਚਲੋ ਜੀ ਆਪਾਂ ਬਾਰਾਂ ਇੰਚ, ਛੇ ਇੰਚ ਪੌਂਚਾ ਰੱਖਣਾ ਆਪਾਂ, ਅੱਧਾ ਇੰਚ ਵੱਧ ਨਿਸ਼ਾਨ ਲਾ ਲਿਆ। ਠੀਕ ਆ। ਆ ਦੇਖੋ, ਇੱਧਰ ਬਣ ਗਿਆ ਆਸਣ ਵਾਲੀ, ਆ ਗਈ ਆਪਣੀ ਆਸਣ ਵਾਲੀ ਸਿਲਾਈ ਆ ਗਈ। ਜੇ ਆਪਾਂ ਪੂਰੀ ਸਲਵਾਰ ਦੀ ਲੈਂਥ ਰੱਖੀਏ ਇਧਰੋਂ, ਠੀਕ ਹੈ ਜੀ। ਜੇ ਆਪਾਂ ਇਹਦੇ ਵਿੱਚ ਬੈਲਟ ਦਾ ਕੱਢ ਕੇ ਰੱਖਦੇ ਹਾਂ, ਦੇਖੋ ਆਪਾਂ ਰੱਖਾਂਗੇ ਜੀ ਇਹ ਚੋਂ ਤਿੰਨ ਇੰਚ ਬੈਲਟ ਦਾ ਕੱਢਿਆ, ਆ ਤਿੰਨ ਇੰਚ ਬੈਲਟ ਦਾ ਕੱਢਤਾ ਇੱਥੋਂ। ਤੇ ਜੇ ਹੁਣ ਆਪਾਂ ਆਸਣ ਲਾਉਣੇ ਆ ਜੀ ਇਹਦਾ ਨੌਂ ਇੰਚ, ਦੇਖੋ ਆਹ ਵਾਲੀ ਚੀਜ਼ ਆਪਣੀ ਇੰਨੀ ਕੁ ਰਹਿ ਜੂਗੀ ਨਾ ਇੱਥੋਂ, ਆਹ ਵਾਲਾ ਜਿਹੜੀ ਹੈਗੀ ਹੈ ਜੀ ਆਸਣ ਵਾਲੀ ਸਿਲਾਈ ਆਪਣੀ, ਇਹ ਥੋੜੀ ਰਹਿ ਜੂਗੀ। ਜਦੋਂ ਆਪਾਂ ਸਿਲਾਈ ਲਾਵਾਂਗੇ ਇਹਦੇ ਨਾਲ ਕੀ ਸਲਵਾਰ ਆਪਣੀ ਤੋਂ ਝੋਲੀ ਥੋੜੀ ਚੱਕੀ ਜਾਊਗੀ ਬੈਕ ਤੋਂ, ਤੇ ਜਿਹੜੀ ਆਪਣੀ ਵਾਧਾ ਕਾਟ ਪਈ ਆ ਇਹਦੇ ਨਾਲ ਆਪਣੀ ਸਲਵਾਰ ਪਿੱਛੋਂ ਚੱਕੀ ਨਹੀਂ ਜਾਂਦੀ। ਸਲਵਾਰ ਦੀ ਲੈਂਥ ਆਪਣੀ ਉਨੀ ਰਹੂਗੀ, ਇੱਕ ਵਾਧੀ ਲੈਂਥ ਨਹੀਂ ਜੀ ਆਪਣੀ, ਠੀਕ ਹੈ ਜੀ। ਇਸ ਲਈ ਆਪਾਂ ਇਧਰੋਂ ਤਿੰਨ ਇੰਚ ਬੈਲਟ ਦਾ ਨਹੀਂ ਕੱਢਣਾ, ਇਧਰੋਂ ਪੂਰੀ ਆਸਣ ਬੰਨੀਓ ਪੂਰੀ ਆਪਾਂ ਕੰਪਲੀਟ ਸਲਵਾਰ ਦੀ ਲੈਂਥ ਰੱਖਣੀ ਆ। ਹੁਣ ਆ ਗਿਆ ਜੀ ਪੌਂਚੇ ਵਾਲੇ ਪਾਸੋਂ। ਪੌਂਚੇ ਵਾਲੇ ਪਾਸੋਂ ਤੁਸੀਂ ਮੈਂ ਉੱਨੀ ਇੰਚ ਰਖਵਾਈ ਸੀ ਜੀ, ਇਹ 'ਚ ਆਪਾਂ ਤਿੰਨ ਇੰਚ ਬੈਲਟ ਦਾ ਕੱਢ ਦੇਣਾ, ਠੀਕ ਹੈ ਜੀ। ਇਹ ਰਹਿ ਗਿਆ ਸਤਾਰਾਂ ਇੰਚ। ਐਂ ਪਹਿਲਾਂ ਤੁਹਾਨੂੰ ਕਟਾਈ ਦੱਸੀ ਆ, ਸਤਾਰਾਂ ਇੰਚ ਹੋ ਗਿਆ ਜੀ ਇਹਦਾ। ਤੇ ਇਹਦੀ ਜਿਹੜੀ ਹੈਗੀ ਜੀ ਇਸ ਤਰੀਕੇ ਨਾਲ ਕਾਟ ਪੈ ਜੂਗੀ ਇੱਥੋਂ, ਇਸ ਤਰੀਕੇ ਨਾਲ ਇਹ ਐ ਇੱਥੋਂ ਕਾਟ ਪੈ ਜਾਣੀ ਹੈ ਜੀ ਇਹਦੀ। ਨੀਵੀਂ ਸਲਵਾਰ ਕਿੱਥੋਂ ਆਉਣੀ ਆਪਣੀ? ਅੱਗੋਂ ਤੋਂ। ਜਦੋਂ ਆਪਣੀ ਇਹ ਕਾਟ ਹੀ ਪੈ ਗਈ ਜੀ ਤਿੰਨ ਇੰਚ ਦੀ, ਫਿਰ ਆਪਣੀ ਸਲਵਾਰ ਕਿੱਥੋਂ ਨੀਵੀਂ ਹੋ ਜੂਗੀ ਜੀ? ਆਪਣੀ ਸਲਵਾਰ ਫਿਰ ਪੂਰੀ ਲੰਬਾਈ ਰਹੂਗੀ ਲੈਂਥ ਆਪਣੀ, ਦੇਖੋ ਜਮਾਂ ਬਿਲਕੁਲ ਪੂਰੀ ਲੈਂਥ ਰਹੂਗੀ। ਤਿੰਨ ਇੰਚ ਬੈਲਟ ਦਾ ਕੱਢਾ ਜੀ ਆਪਣਾ, ਦੇਖੋ ਸਤਾਰਾਂ ਇੰਚ ਪੂਰੀ ਹੈਗੀ ਨਾ ਲੈਂਥ ਆਪਣੀ। ਹਾਂਜੀ, ਇਧਰੋਂ ਆਪਣੀ ਲੈਂਥ ਵੱਧ ਜਾਣੀ, ਦੱਸੋ ਇੱਥੋਂ ਆਪਣੀ ਲੈਂਥ ਵੱਧ ਜਾਣੀ ਹੈ, ਉਹ ਲੈਂਥ ਆਪਣੀ ਐ ਨਹੀਂ ਵਧਣੀ ਜੀ, ਆਪਣੇ ਪੈਰਾਂ 'ਚ ਸਲਵਾਰ ਪੈਣ ਲੱਗ ਜੂ। ਇਹ ਆਪਣੀ ਲੈਂਥ ਐ ਵਧੂਗੀ, ਜਿਹੜੀ ਜਿਹੜੀ ਪਿੱਛੋਂ ਦਾ ਆਪਣੀ ਸਲਵਾਰ ਚੱਕੀ ਜਾਂਦੀ ਹੈ ਨਾ ਜੀ, ਉਹ ਚੱਕੀ ਨਹੀਂ ਜਾਣੀ, ਜਿਹਨੇ ਆਪਣੇ ਗਿੱਟੇ ਦਿਸਣ ਲੱਗ ਜਾਂਦੇ, ਪਿੱਛੋਂ ਸਲਵਾਰ ਚੱਕੀ ਜਾਂਦੀ ਆ, ਇਹ ਉਹਦਾ ਹੱਲ ਹੈ ਜੀ। ਆਪਣੀ ਆਸਣ ਵਾਲੀ ਲੰਬੀ ਸਿਲਾਈ ਲੰਬੀ ਹੋ ਜੂਗੀ ਥੋੜੀ ਜੀ, ਜਿਹਦੇ ਨਾਲ ਕਿ ਬੈਕ ਤੋਂ ਆਪਣੀ ਸਿਲਾਈ ਦੀ ਫਿਨਿਸ਼ਿੰਗ ਵੀ ਸੋਹਣੀ ਆਊਗੀ ਤੇ ਪਾਈ ਵੀ ਸੋਹਣੀ ਲੱਗੂ। ਤਾਂ ਕਰਕੇ ਜੀ ਇਧਰੋਂ ਆਪਾਂ ਪੂਰੀ ਸਲਵਾਰ ਰੱਖੀ ਆ, ਇਧਰੋਂ ਆਪਾਂ ਲੈਂਥ ਕਟਵਾਤੀ ਹੈ ਜੀ। ਦੇਖੋ ਉੱਪਰੋਂ ਆਪਾਂ ਢਾਲ ਪਾਤੀ ਹੈ ਤਿੰਨ ਇੰਚ ਦੀ। ਉਹ ਜੇ ਆਪਾਂ ਪੂਰੀ ਪੂਰੀ ਲੈਂਥ ਰੱਖਦੇ ਫਿਰ ਆਪਣੀ ਆ ਢਾਲ ਨਹੀਂ ਪੈਣੀ ਸੀ, ਕਿਉਂ ਜੀ ਆਪਣੀ ਲੈਂਥ ਹੀ ਪੂਰੀ ਪੂਰੀ ਹੋ ਜਾਣੀ ਸੀ ਜੀ ਇੰਨੀ ਆਪਣੀ। ਦੇਖੋ ਆਪਣੀ ਲੈਂਥ ਇੱਥੇ ਤੱਕ ਪੂਰੀ ਹੋ ਜਾਣੀ ਸੀ, ਫਿਰ ਆਪਣੀ ਢਾਲ ਨਹੀਂ ਪੈਣੀ ਸੀਗੀ। ਹੁਣ ਆਪਾਂ ਪੂਰੀ ਪੂਰੀ ਲੈਂਥ ਨਹੀਂ ਰੱਖੀ, ਆਪਾਂ ਤਿੰਨ ਇੰਚ ਇਧਰੋਂ ਵੱਧ ਰੱਖੀ ਸੀ, ਤਿੰਨ ਇੰਚ ਆਪਾਂ ਇਧਰੋਂ ਵੱਧ ਰੱਖੀ ਸੀ। ਜਿਹੜਾ ਪੌਂਚੇ ਵਾਲਾ ਪਾਸੋਂ ਆਪਾਂ ਤਿੰਨ ਇੰਚ ਵੱਧ ਰੱਖੀ ਸੀ, ਉਹਦੀ ਆਪਾਂ ਪਾਤੀ ਢਾਲ ਹੈ। ਤੇ ਜਿਹੜੇ ਇਧਰੋਂ ਆਪਣੀ ਤਿੰਨ ਇੰਚ ਵੱਧ ਹੈ ਜੀ, ਇਹ ਆਪਣੀ ਪੂਰੀ ਰਹਿ ਗਈ। ਇਹ ਇਹਦਾ ਕਾਰਨ ਇਹ ਹੈ ਜੀ ਇੱਥੋਂ ਆਪਣੀ ਸਲਵਾਰ ਚੱਕੀ ਨਹੀਂ ਜਾਣੀ। ਇਹੀ ਕਾਰਨ ਹੈ ਜਿਹੜੀ ਮੈਂ ਪਹਿਲਾਂ ਸਲਵਾਈ ਜਿਹੜੀ ਮੈਂ ਪਹਿਲਾਂ ਸਲਵਾਰ ਦੀ ਕਟਿੰਗ ਕੀਤੀ ਸੀ ਇਸ ਤਰੀਕੇ ਨਾਲ ਕੀਤੀ ਸੀਗੀ। ਮੈਨੂੰ ਬਹੁਤ Comment ਆਏ ਤੁਹਾਡੀ ਸਲਵਾਰ ਛੱਤੀ ਇੰਚ ਤੋਂ ਵੱਧ ਹੋ ਜੂਗੀ, ਛੱਤੀ ਇੰਚ ਹੋ ਜੂਗੀ, ਵੱਧ ਹੋ ਜੂਗੀ, ਲੰਬਾਈ ਜ਼ਿਆਦਾ ਹੋ ਜੂਗੀ। ਨਹੀਂ ਜੀ, ਮੈਂ ਸਾਰੀਆਂ ਸਲਵਾਰਾਂ ਇਸ ਤਰੀਕੇ ਨਾਲ ਕਟਿੰਗ ਕਰਦੀ ਹਾਂ। ਤੁਸੀਂ ਵੀ ਇਸ ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰਕੇ ਦੇਖਿਓ, ਜਿਹੜਾ ਤੁਹਾਡੇ ਬੈਕ ਤੋਂ ਸਲਵਾਰ ਚੱਕੀ ਜਾਂਦੀ ਹੈ ਇਹ ਤੁਹਾਡੀ ਨਹੀਂ ਚੱਕੀ ਜਾਣੀ। ਜੇ ਤੁਹਾਡੀ ਇਧਰੋਂ ਤਿੰਨ ਇੰਚ ਆਸਣ ਵੱਧ ਹੋਊਗੀ ਨਾ ਜੀ ਲੰਬਾਈ, ਤੁਹਾਡੀ ਇਧਰੋਂ ਬਹੁਤ ਸੋਹਣੀ ਸਿਲਾਈ ਆਊਗੀ।
ਤੇ ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਦੀ ਕਟਿੰਗ ਕਰ ਦੇਣੀ ਹੈ ਜੀ। ਦੇਖੋ, ਇਸ ਤਰ੍ਹਾਂ, ਠੀਕ ਹੈ ਜੀ। ਤੇ ਜਿਹੜੀ ਆਪਣੀ ਉੱਪਰੋਂ ਆ, ਇਹ ਉੱਪਰੋਂ ਆਪਾਂ ਇਸ ਤਰੀਕੇ ਨਾਲ ਢਾਲ ਪੈ ਦੇਣੀ ਆ, ਇਸ ਤਰ੍ਹਾਂ, ਤੇ ਸਲਵਾਰ ਆਪਣੀ ਆ ਜੂਗੀ ਇਸ ਤਰੀਕੇ ਨਾਲ। ਦੇਖੋ, ਇਹ ਆਪਣੀ ਪਾਕਿਸਤਾਨੀ ਸਲਵਾਰ ਦੀ ਕਟਿੰਗ ਹੋ ਗਈ ਜੀ। ਇਸ ਤਰੀਕੇ ਨਾਲ ਤੁਹਾਡੀ ਕਟਿੰਗ ਆ ਜਾਣੀ ਆ, ਤੁਹਾਡੀ ਕੋਈ ਵੀ ਲੈਂਥ ਨਹੀਂ ਵੱਧਦੀ ਜੀ, ਪੂਰੀ ਪੂਰੀ ਲੈਂਥ ਰਹੂਗੀ ਤੁਹਾਡੀ, ਕਿਉਂਕਿ ਸਾਈਡ ਤੋਂ ਤੁਹਾਡੀ ਲੈਂਥ ਪੂਰੀ ਹੋਣੀ ਹੈ ਜਿੱਥੇ ਸੈਂਟਰ ਤੋਂ ਹੁੰਦਾ ਜੀ ਪੌਂਚੇ ਵਾਲੀ ਸਿਲਾਈ ਸੈਂਟਰ ਹੁੰਦਾ ਨਾ ਪੌਂਚਾ, ਉੱਥੇ ਆਪਣੀ ਬਿਲਕੁਲ ਸਲਵਾਰ ਆਪਣੀ ਪੂਰੀ ਆਊਗੀ। ਹਾਂਜੀ, ਆਹ ਵਾਲੀ ਜਿਹੜੀ ਸਿਲਾਈ ਆ ਇਹ ਆਪਣੀ ਤਿੰਨ ਇੰਚ ਵੱਧ ਜੂਗੀ, ਲੰਬੀ ਕਾਟ ਪੈ ਜੂਗੀ, ਜਿਹਦੇ ਨਾਲ ਕਿ ਆਪਣੇ ਪਿੱਛੋਂ ਸਲਵਾਰ ਨਹੀਂ ਚੱਕੀ ਜਾਣੀ ਤੇ ਜਿਹਦੇ ਨਾਲ ਆਪਣੀ ਸਲਵਾਰ ਦੀ ਸਿਲਾਈ ਬਹੁਤ ਵਧੀਆ ਆਊਗੀ। ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਿਲਾਈ ਸਮਝ ਆ ਗਈ ਹੋਣੀ ਕਟਿੰਗ ਸਲਵਾਰ ਦੀ। ਤੇ ਜੇ ਤੁਹਾਨੂੰ ਮੇਰੀ ਵਧੀਆ ਕਟਿੰਗ ਸਮਝ ਆ ਗਈ, ਸੋ ਫਰੈਂਡਸ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।